ਮੈਂ ਨਾ ਸ਼ਰਤ ਲਾ ਕੇ ਕਹਿ ਸਕਦਾ, ਅੱਜ ਜਿਹੋ ਜਿਹਾ ਕੁਲਚਾ ਤੁਹਾਨੂੰ ਦਿਖਾਉਣ ਲੱਗਿਆ, ਤੁਸੀਂ ਇਹੋ ਜਿਹਾ ਕੁਲਚਾ ਕਦੇ ਨਹੀਂ ਖਾਇਆ ਹੋਣਾ ਆਪਣੀ ਜ਼ਿੰਦਗੀ ਦੇ ਵਿੱਚ। ਸੋ ਅੱਜ ਆਪਾਂ ਆਏ ਸੀ ਸਮਾਣੇ। ਸਮਾਣੇ ਜਦ ਵੀ ਆਉਣਾ, ਮੈਂ ਇੱਥੇ ਦਾ ਕੁਲਚਾ ਜ਼ਰੂਰ ਖਾ ਕੇ ਜਾਂਦਾ, ਕਿਉਂਕਿ ਮੈਨੂੰ ਬਹੁਤ ਪਸੰਦ ਹੈ ਇੱਥੇ ਦਾ ਕੁਲਚਾ। ਤੇ ਕੁਲਚੇ ਦੀ ਤੁਸੀਂ ਮੇਕਿੰਗ ਵੀ ਦੇਖ ਸਕਦੇ ਹੋ, ਕੁਲਚੇ ਦੇ ਵਿੱਚ ਪਨੀਰ ਦੇ ਕਿੱਡੇ ਕਿੱਡੇ ਟੁਕੜੇ ਪਾਏ ਹੋਏ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਵੀਰ ਦਾ ਕੁਲਚੇ ਬਣਾਉਣ ਦਾ ਤਰੀਕਾ ਆਮ ਕੁਲਚੇ ਵਾਲਿਆਂ ਨਾਲੋਂ ਡਿਫਰੈਂਟ ਆ, ਤੇ ਬਾਈ ਨੇ ਨਾ ਕੁਲਚਿਆਂ ਦੇ ਵਿੱਚ ਐਕਸਪੈਰੀਮੈਂਟ ਕਰੇ ਹੋਏ ਨੇ, ਜਿਹੜੇ ਕਿ ਯਾਰ ਸੱਚੀ ਬਹੁਤ ਟੇਸਟੀ ਲੱਗਦੇ ਨੇ। ਤੁਸੀਂ ਕੁਲਚੇ ਦੀ ਮੇਕਿੰਗ ਹੀ ਦੇਖੋ, ਮੇਕਿੰਗ ਦੇਖ ਕੇ ਪਤਾ ਲੱਗ ਰਿਹਾ ਨਾ ਵੀ ਬਾਈ ਨੇ ਕਿੰਨਾ ਸਮਾਨ ਪਾਇਆ ਇੱਕ ਕੁਲਚੇ ਦੇ ਵਿੱਚ। ਤੇ ਯਾਰ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਮੇਕਿੰਗ ਦੇਖ ਕੇ ਹੀ। ਤੇ ਜਦ ਕੁਲਚਾ ਬਣ ਗਿਆ ਨਾ, ਲਾਸਟ ਤੇ ਬਾਈ ਨੇ ਉੱਪਰ ਦੀ ਫੇਰ ਹੋਰ ਦੋ ਸੌਸਾਂ ਪਾਈਆਂ ਤੇ ਉੱਪਰ ਦੀ ਪਾਈ ਚਿਪਸ, ਤੇ ਆਪਣਾ ਕੁਲਚਾ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ। ਕੁਲਚਾ ਦੇਖਣ ਵਿੱਚ ਤੁਸੀਂ ਦੇਖ ਸਕਦੇ ਹੋ ਕੁਛ ਇਸ ਟਾਈਪ ਦਾ ਲੱਗ ਰਿਹਾ, ਕੁਲਚਾ ਪੂਰਾ ਭਰਵਾਂ ਲੱਗ ਰਿਹਾ। ਤੇ ਇਸ ਕੁਲਚੇ ਦਾ ਰੇਟ ਆ 50 ਰੁਪਏ। ਤੇ ਜੇ ਟੇਸਟ ਦੀ ਗੱਲ ਕਰਾਂ, ਟੇਸਟ ਸੱਚੀ ਬਹੁਤ ਘੈਂਟ ਆ ਇਸ ਕੁਲਚੇ ਦਾ। 50 ਰੁਪਏ ਲਾ ਕੇ ਨਾ ਪਤਾ ਲੱਗਦਾ ਹੈ ਵੀ ਹਾਂ ਕੋਈ ਚੀਜ਼ ਖਾਧੀ ਆ। ਤੇ ਜੇ ਤੁਸੀਂ ਵੀ ਸਮਾਣੇ ਆਓ ਤਾਂ ਇੱਕ ਵਾਰੀ ਜ਼ਰੂਰ ਇਹ ਕੁਲਚਾ ਜਿਹੜਾ ਟਰਾਈ ਕਰਿਓ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ ਤਾਂ ਸਮਾਣੇ ਦੀ ਜਿਹੜੀ ਮੰਡੀ ਆ, ਉਹ ਮੰਡੀ ਦੇ ਮੇਨ ਰੋਡ ਦੇ ਉੱਤੇ ਹੀ ਬਾਈ ਖੜਦਾ, ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਬਲੌਗ।